ਸਤਿ ਸ੍ਰੀ ਅਕਾਲ ਜੀ, ਮੈਂ ਚਮਕੌਰ ਸਿੰਘ, DD news Firozpur ਤੋਂ। ਅੱਜ ਅਸੀਂ ਫਿਰ ਪਹੁੰਚੇ ਹਾਂ ਸਤਲੁਜ ਦਰਿਆ ਤੇ, ਜਿੱਥੇ ਕਿ ਪਾਣੀ ਦੀ ਰਫ਼ਤਾਰ ਔਰ ਉਚਾਈ ਓਨੀ ਹੈ ਜਿੰਨੀ ਕਿ ਪਰਸੋਂ ਦਿਖਾਈ ਗਈ ਸੀ, ਪਰ ਲੋਕਾਂ ਦੇ ਸਹਿਯੋਗ ਨਾਲ ਅੱਜ ਜੋ ਬੰਨ੍ਹ ਦੀ ਨੋਚਾਂ ਬੰਨ੍ਹੀਆਂ ਗਈਆਂ ਨੇ, ਸ਼ਾਇਦ ਮੈਨੂੰ ਲੱਗਦਾ ਵੀ 300 ਤੋਂ 400 ਮੀਟਰ ਤੱਕ ਉਹਨਾਂ ਨੇ ਬੰਨ੍ਹ ਦੇ ਨਾਲ ਨੋਚਾਂ ਬੰਨ੍ਹ ਦਿੱਤੀਆਂ ਗਈਆਂ ਨੇ। ਪਰ ਇੱਕ ਗੱਲ ਆ, ਅੱਜ ਅਸੀਂ ਦੇਖਿਆ ਕੁਝ ਡੰਗਰ ਦਰਿਆ ਦੇ ਵਿੱਚ ਰੁੜ੍ਹ ਕੇ ਆਏ ਹਨ, ਪਰ ਇਹ ਨਹੀਂ ਪਤਾ ਲੱਗਾ ਵੀ ਇਹ ਕਿੱਥੋਂ ਆਏ ਨੇ। ਪਰ ਹੁਣ ਇਸ ਦਾ ਮਤਲਬ ਯਾਨੀ ਕਿ ਜੋ ਪਿੱਛੋਂ ਡੰਗਰ ਇਹ ਆ ਰਹੇ ਹਨ ਰੁੜ੍ਹ ਕੇ, ਇਹਦਾ ਮਤਲਬ ਪਿੰਡਾਂ ਦੇ ਵਿੱਚ ਪਾਣੀ ਵੜਿਆ ਹੈ ਜਾਂ ਕਿਸੇ ਹਿਸਾਬ ਨਾਲ ਆਏ, ਪਰ ਨੁਕਸਾਨ ਲੋਕਾਂ ਦਾ ਬਹੁਤ ਜ਼ਿਆਦਾ ਹੋ ਰਿਹਾ ਹੈ। ਤੁਹਾਨੂੰ ਦਿਖਾ ਰਹੇ ਹਾਂ ਕਿ ਸਾਹਮਣੇ ਸੰਗਲ ਵੀ ਨਾਲ ਹੀ ਹੈ, ਕੱਢਣ ਦੀ ਕੋਸ਼ਿਸ਼ ਕਰ ਰਿਹਾ ਇਨਸਾਨ। ਪਾਣੀ ਦਾ ਜੋ ਵਹਾਅ ਬਹੁਤ ਤੇਜ਼ ਹੋ ਚੁੱਕਾ ਹੈ ਔਰ ਬੱਦਲ ਵੀ ਬਹੁਤ ਜ਼ਿਆਦਾ ਹਨ, ਪਰ ਸਾਨੂੰ ਲੱਗਦਾ ਹੈ ਜਿਸ ਹਿਸਾਬ ਨਾਲ ਨੋਚਾਂ ਬੰਨ੍ਹੀਆਂ ਜਾ ਰਹੀਆਂ ਹਨ, ਜੇ ਉਹ ਨਾਲ ਦੇ ਪਿੰਡ ਨੇ, ਦੋ ਚਾਰ ਪਿੰਡ ਨੇ, ਇਹਨਾਂ ਦਾ ਨੁਕਸਾਨ ਤਾਂ ਖੈਰ ਨਹੀਂ ਹੋਏਗਾ, ਪਰ ਜੋ ਪਾਣੀ ਅੱਗੇ ਜਾ ਰਿਹਾ ਹੈ, ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ, ਕਿ ਪਾਣੀ ਬਹੁਤ ਜ਼ਿਆਦਾ ਹੈਡ ਤੋਂ ਛੱਡ ਦਿੱਤਾ ਗਿਆ ਹੈ, ਜਿਸ ਨਾਲ ਕਾਫੀ ਨੁਕਸਾਨ ਹੋ ਸਕਦਾ ਹੈ। ਆਹ ਗੱਲ ਕਰਦੇ ਬਾਈ ਹੋਣਾਂ ਨਾਲ, ਜੋ ਕਿ ਲੰਗਰ ਦੀ ਸੇਵਾ ਕਰ ਰਹੇ ਨੇ। ਇਹ ਕਿੰਨੇ ਦਿਨ ਤੋਂ ਲੱਗੇ ਨੇ ਔਰ ਦਿਨ ਪਰ ਰਾਤ ਸੇਵਾ ਕਰ ਰਹੇ ਨੇ। ਬਾਈ ਹੋਣਾਂ ਨਾਲ ਗੱਲ ਕਰਦੇ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਪਿੰਡ ਵਾਹਕੇ ਤੋਂ ਗੁਰਦੁਆਰਾ ਕਮੇਟੀ ਅਤੇ ਪਿੰਡ ਦੇ ਸਹਿਯੋਗ ਨਾਲ ਇੱਕ ਤਾਂ ਇੱਥੇ ਲੰਗਰ ਲੈ ਕੇ ਪਹੁੰਚੀ ਅੱਜ ਸੰਗਤ। ਅਸੀਂ ਪਿਛਲੇ 3 ਦਿਨਾਂ ਤੋਂ ਇੱਥੇ ਆ ਰਹੇ, ਸਾਡੇ ਪਿੰਡ ਦੇ ਮੁੰਡੇ ਵੀ ਆ ਰਹੇ, ਬਜ਼ੁਰਗ ਵੀ ਆ ਰਹੇ ਆ, ਵੇਖੋ 70-70, 80-80 ਸਾਲ ਦੇ। ਇੱਥੇ ਸਰਕਾਰੀ ਸਾਨੂੰ ਕੁਛ ਨਹੀਂ ਮਿਲ ਰਿਹਾ। ਇਹ ਲੋਕ ਆਪ ਮੁਹਾਰੇ ਹੀ ਗੱਟੇ ਟਰਾਲੀਆਂ ਭਰ ਕੇ ਇੱਥੇ ਪਹੁੰਚ ਰਹੇ ਆ। ਨਾ ਹੀ ਤਾਂ ਇੱਥੇ ਤੋੜ ਤੱਕ ਪ੍ਰਸ਼ਾਸਨ ਆਉਂਦਾ, ਉਹ ਪਿੱਛੋਂ ਹੀ ਮੁੜ ਜਾਂਦਾ ਹੋਵੇ ਤਾਂ ਪਤਾ ਨਹੀਂ ਸਾਨੂੰ, ਸਾਡੇ ਕੋਲ ਨਹੀਂ ਪਹੁੰਚਿਆ। ਅਸੀਂ 3 ਦਿਨ ਤੋਂ ਇੱਥੇ ਲਗਾਤਾਰ ਆ ਰਹੇ। ਜਿਹੜਾ ਲੋਕ ਇੱਕ ਪਾਣੀ ਜਿਹੜਾ ਹੈ ਉਹ ਬੰਨ੍ਹ ਨਾਲ ਲੱਗਿਆ ਜ਼ਰੂਰ ਹੈ, ਪਰ ਸੰਗਤ ਦੀ ਹਿੰਮਤ ਨਾਲ ਉੱਥੇ ਗੱਟੇ ਲਾ ਕੇ ਤੇ ਪਾਣੀ ਨੂੰ ਫਿਲਹਾਲ ਰੋਕਿਆ ਗਿਆ। ਕੋਈ ਪਿੰਡ ਅਜੇ ਦਰਿਆ ਤੋਂ ਬਾਹਰ ਪਾਣੀ ਨਹੀਂ ਆਇਆ, ਜਿਹੜੇ ਦਰਿਆ ਦੇ ਅੰਦਰ ਪਿੰਡ ਨੇ ਉਹ ਜ਼ਰੂਰ ਡੁੱਬੇ ਹੋਏ ਨੇ। ਤੇ ਇੱਕ ਮੇਰਾ ਵੀਰ ਜਿਹਨੇ ਵੀ ਰਾਸ਼ਨ ਲੈ ਕੇ ਆਉਣਾ ਹੈ, ਉਹ ਮੇਰਾ ਵੀਰ ਪਾਣੀ ਲੈ ਲੈਣ ਦਿਓ, ਖਾਣ ਪੀਣ ਦਾ ਸਮਾਨ ਜਾਂ ਅੱਧੇ ਅੱਧੇ ਗੱਟੇ ਮਿੱਟੀ ਦੇ ਉਹ ਲੈ ਕੇ ਪਹੁੰਚੋ। ਹੋਰ ਜ਼ਿਆਦਾ ਇੱਥੇ ਰਾਸ਼ਨ ਦੀ ਲੰਗਰ ਪਾਣੀ ਚੱਲੀ ਜਾਂਦਾ ਜੀ, ਬਾਕੀ ਜਿਹੜਾ ਹੈ ਨਾ ਜਮਾਖੋਰੀ ਵੀ ਕਈ ਬੰਦੇ ਕਰ ਰਹੇ ਆ, ਇਹਦਾ ਖਿਆਲ ਰੱਖੋ। ਜਿਹੜਾ ਵੀ ਰਾਸ਼ਨ ਲੈ ਕੇ ਆਉਣਾ, ਕੋਈ ਪਾਏਦਾਰ ਬੰਦਾ ਜਿਹੜਾ ਅੱਗੇ ਹੋਵੇ, ਜਿਹੜਾ ਤੁਹਾਡਾ ਸਹੀ ਜਗ੍ਹਾ ਪਹੁੰਚਾਵੇ, ਫਿਰ ਲੈ ਕੇ ਆਓ।
ਬਾਈ ਹੋਣਾਂ ਦਾ ਕਹਿਣਾ ਕਿ ਜੋ ਵੀ ਅੱਜ ਦੀ ਡੇਟ ਦੇ ਵਿੱਚ ਲੰਗਰ ਦੀ ਸੇਵਾ, ਸਿਰਫ ਲੰਗਰ ਦਾ ਸਮਾਨ ਤੇ ਮਿੱਟੀ ਦਾ ਸਮਾਨ ਹੀ ਲੈ ਕੇ ਆਓ ਜਾਂ ਗੱਟੂਆਂ ਦੀ ਸੇਵਾ ਕਰੋ। ਇਹਨਾਂ ਦਾ ਕਹਿਣਾ ਹੈ ਅਜੇ ਦਰਿਆ ਦੇ ਅੰਦਰ ਹੀ ਇਹ ਪਾਣੀ ਹੈ। ਅਸੀਂ ਪਿੰਡ ਹਬੀਬ ਕੇ ਔਰ ਅਲੀਕੇ ਦੇ ਕੋਲ ਖੜ੍ਹੇ ਹੋਏ ਹਾਂ। ਅਜੇ ਤਾਈਂ ਮੰਨ ਲਓ ਇਹਨਾਂ ਪਿੰਡਾਂ ਦੇ ਵਿੱਚ ਪਾਣੀ ਨਹੀਂ ਆਇਆ, ਪਰ ਇਹਨਾਂ ਦਾ ਕਹਿਣਾ, ਚਲੋ ਰੱਬ ਨਾ ਕਰੇ ਪਾਣੀ ਨਾ ਹੀ ਹੋਵੇ, ਇਹਨਾਂ ਦਾ ਕਹਿਣਾ ਹੈ ਜਦੋਂ ਜ਼ਰੂਰਤ ਪਈ ਤੁਸੀਂ ਉਦੋਂ ਹੀ ਰਸਤਾ ਜਾਂ ਕਿਸੇ ਤਰ੍ਹਾਂ ਦੀ ਮਦਦ ਕਰਨੀ ਹੈ। ਜੋ ਵੀ ਇੱਥੋਂ ਦੀਆਂ ਕਮੇਟੀਆਂ ਜਾਂ ਸੰਸਥਾ, ਉਹਨਾਂ ਨੂੰ ਤੁਸੀਂ ਮਿਲ ਕੇ ਘਰ ਘਰ ਰਾਸ਼ਨ ਪਹੁੰਚਾਇਆ ਜਾਵੇ। ਇੱਦਾਂ ਇਹਨਾਂ ਦਾ ਕਹਿਣ ਦਾ ਮਤਲਬ ਇਹ ਵੀ ਹੈ ਕਿ ਜੋ ਇਸ ਟਾਈਮ ਸਮਾਨ ਆ ਰਿਹਾ, ਉਹ ਰਸਤੇ ਦੇ ਵਿੱਚ ਹੀ ਲੋਕ ਲੈ ਰਹੇ ਨੇ, ਪਰ ਉਹਦੀ ਬੇਫਾਲਤੂ ਵਰਤੋਂ ਹੋ ਰਹੀ ਹੈ, ਜਿਨ੍ਹਾਂ ਨੂੰ ਜ਼ਰੂਰਤ ਹੈ ਉੱਥੋਂ ਤੱਕ ਨਹੀਂ ਪਹੁੰਚਿਆ ਗਿਆ। ਕੈਮਰਾਮੈਨ ਸੁਭਾਸ਼ ਚੋਪੜਾ ਦੇ ਨਾਲ ਚਮਕੌਰ ਸਿੰਘ, DD news.